ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ ਜੀ। ਦਸਵੀਂ ਅਸ਼ਟਪਦੀ ਦੇ ਆਪਾਂ ਕੱਲ ਸ਼ਲੋਕ ਤੇ ਇੱਕ ਪਦ ਦੀ ਵਿਚਾਰ ਕੀਤੀ ਹੈ। ਆਓ ਜੀ ਅੱਜ ਆਪਾਂ ਦੂਸਰਾ ਪਦ ਵਿਚਾਰਨਾ ਹੈ। ਪਹਿਲਾਂ ਪਾਠ ਕਰ ਲਈਏ ਜੀ, ਤਾਂ ਕਿ ਜਿਹੜੀ ਗੁਰਬਾਣੀ ਹੈ ਨਾ ਧਿਆਨ ਦੇ ਵਿੱਚ ਪੰਕਤੀਆਂ ਰਹਿੰਦੀਆਂ ਜੀ। ਫਿਰ ਸੁਖਮਨੀ ਸਾਹਿਬ ਦਾ ਪਾਠ ਵੈਸੇ ਆਪਾਂ ਘਰਾਂ ਵਿੱਚ ਵੀ ਬਹੁਤ ਕਰਦੇ ਆਂ। ਕਈ ਕੋਟ ਭਏ ਅਭਿਮਾਨੀ, ਕਈ ਕੋਟ ਅੰਧ ਅਗਿਆਨੀ, ਕਈ ਕੋਟ ਕਿਰਪਣ ਕਠੋਰ, ਕਈ ਕੋਟ ਅਭਿੱਗ ਆਤਮ ਨਿਕੋਰ, ਕਈ ਕੋਟ ਪਰ ਦਰਬ ਕੋ ਹਿਰਹਿ, ਕਈ ਕੋਟ ਪਰ ਦੁਖਣਾ ਕਰਹਿ, ਕਈ ਕੋਟ ਮਾਇਆ ਸ਼ਰਮ ਮਾਹੇ, ਕਈ ਕੋਟ ਪਰਦੇਸ ਪਰਮਾਹੇ। ਜਿਤ ਜਿਤ ਲਾਵੋ ਤਿਤ ਤਿਤ ਲੱਗਣਾ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ, ਇਸ ਪਦ ਦੇ ਵਿੱਚ ਦੂਸਰਾ ਪਦ ਜੋ ਕਹਿੰਦੇ ਵੀ ਕਈ ਕਰੋੜ ਮਨੁੱਖ ਐਸੇ ਹੈ ਜਿਹੜੇ ਆਪਣੇ ਹੰਕਾਰ ਦੇ ਵਿੱਚ ਹੀ ਤੁਰੇ ਫਿਰਦੇ ਹੈ ਜੀ। ਕਰੋੜਾਂ ਦੀ ਗਿਣਤੀ ਹੈ ਜੀ। ਕਈ ਕਰੋੜ ਐਸੇ ਵੀ ਹੈ ਜਿਹੜੇ ਆਪਣੇ ਅਭਿਮਾਨ ਦੇ ਵਿੱਚ ਹੀ ਤੁਰੇ ਫਿਰਦੇ ਹੈ। ਸੱਚ ਹੈ ਜੀ, ਬਿਲਕੁਲ ਜਮਾ। ਹਰੇਕ ਮਨੁੱਖ ਦੇ ਵਿੱਚ ਆਪਣਾ ਅੰਦਰ ਅਭਿਮਾਨ ਹੈ ਪਿਆਰਿਓ, ਵੀ ਮੈਂ ਕੁਝ ਹਾਂ। ਸਾਰਿਆਂ ਦੇ ਇਹ ਹਉ ਭਾਵ ਸਾਡੇ ਅੰਦਰ ਰਹਿੰਦਾ ਗਾ, ਹਰ ਵਕਤ ਟਿਕਿਆ ਹੋਇਆ ਸਾਡੇ ਅੰਦਰ ਵੀ ਮੈਂ ਕੁਝ ਹਾਂ। ਤੇ ਇਹੀ ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਅਕਾਲ ਪੁਰਖ ਵਾਹਿਗੁਰੂ ਤੇ ਜੀਵਾਤਮਾ ਤੇ ਪ੍ਰਮਾਤਮਾ ਦੇ ਵਿੱਚ ਕੰਧ ਲਿਖਿਆ ਜੀ ਬਾਣੀ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੈ। ਲਓ ਪੰਕਤੀ ਸੁਣ ਲਓ। ਉਹ ਹਉ ਹਉ ਭੀਤ ਭਇਓ ਹੈ ਵਿਚੋ, ਸੁਣਤ ਦੇਸ ਨਿਕਟਾਇਓ। ਭਾਮੀਰੇ ਕੇ ਪਾਤ ਪਰਦੋ ਬਿਨ ਪੇਖੇ ਦੁਰਾਇਓ। ਗੁਰੂ ਸਾਹਿਬ ਜੀ ਕਹਿੰਦੇ ਹਉ ਹਉ ਭੀਤ ਭਇਓ ਹੈ ਵਿੱਚੋ। ਕਹਿੰਦੇ ਵੀ ਵਿੱਚ ਕੰਧ ਕਾਹਦੀ ਹੈ? ਬਸ ਇਹੀ ਕਹਿੰਦੇ ਪ੍ਰਮਾਤਮਾ ਨੂੰ ਸੁਣਨ ਨਹੀਂ ਦਿੰਦਾ, ਇਹੀ ਤੈਨੂੰ ਹਉ ਹੰਕਾਰ ਦੀ ਕੰਧ ਹੀ ਬੰਦਿਆ ਪ੍ਰਮਾਤਮਾ ਨੂੰ ਦੇਖਣ ਨਹੀਂ ਦਿੰਦੀ, ਸੁਣਨ ਵੀ ਨਹੀਂ ਦਿੰਦੀ ਤੇ ਦੇਖਣ ਵੀ ਨਹੀਂ ਦਿੰਦੀ ਮਨਾ ਮੇਰਿਆ। ਭਾਮੀਰੀ ਕੇ ਪਾਤ ਪਰਦੋ ਬਿਨ ਪੇਖੇ, ਇਹ ਪਰਦਾ ਕਾਹਦਾ ਹੈ ਵਿੱਚ? ਪ੍ਰਮਾਤਮਾ ਤੇ ਜੀਵਾਤਮਾ ਦੇ ਪਰਦਾ ਕਾਹਦਾ ਜੀ? ਹਉਮੈ ਦਾ, ਹੰਕਾਰ ਦਾ, ਅਭਿਮਾਨ ਸਾਰੀਆਂ ਇੱਕ ਇੱਕ ਹੀ ਚੀਜ਼ ਹੈ ਜੀ ਇਹ। ਸੋ ਗੁਰੂ ਸਾਹਿਬ ਜੀ ਕਹਿੰਦੇ ਭਾਈ ਕਰੋੜਾਂ ਮਨੁੱਖ ਹੈ ਆਪਣੇ ਆਪਣੇ ਹੰਕਾਰ ਦੇ ਵਿੱਚ ਤੁਰੇ ਫਿਰਦੇ ਹੈ ਜੀ। ਕਿਸੇ ਨੂੰ ਜ਼ਮੀਨ ਦਾ ਹੰਕਾਰ ਹੁੰਦਾ ਹੈ, ਕਿਸੇ ਨੂੰ ਅਹੁਦੇ ਦਾ ਹੰਕਾਰ ਹੁੰਦਾ ਹੈ, ਕਿਸੇ ਨੂੰ ਕਿਸ ਤਰ੍ਹਾਂ ਦਾ ਹੰਕਾਰ ਹੈ, ਕਿਸੇ ਨੂੰ ਕਿਸ ਤਰ੍ਹਾਂ ਦਾ ਹੰਕਾਰ ਹੈ ਪਿਆਰਿਓ। ਕਿਸੇ ਨੂੰ ਆਪਣੇ ਵਿਦਵਾਨ ਪੁਣੇ ਦਾ ਵੀ ਹੰਕਾਰ ਹੁੰਦਾ ਹੈ ਵੀ ਮੈਂ ਬਹੁਤ ਗਿਆਨ ਰੱਖਦਾ, ਦੁਨੀਆ ਨੂੰ ਗਿਆਨ ਵੰਡਣ ਵਾਲਾ ਹਾਂ। ਤੇ ਗੁਰੂ ਸਾਹਿਬ ਜੀ ਨੇ ਐਂ ਤਾਂ ਹੁਣ ਰਾਵਣ ਵੀ ਬੜਾ ਗਿਆਨ ਰੱਖਦਾ ਸੀ, ਚਾਰ ਵੇਦ ਮੂੰਹ ਜ਼ਬਾਨੀ ਅਰਥਾਂ ਸਮੇਤ ਯਾਦ ਸੀਗੇ ਰਾਵਣ ਦੇ ਚਾਰ ਵੇਦ। ਤੇ ਫਿਰ ਉਹ ਭਾਈ ਬਾਣੀ 'ਚ ਕੀ ਲਿਖਿਆ, ਕਹਿੰਦੇ ਮੂਰਖ ਰਾਵਣ ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਦੱਸ ਕੀ ਲੈ ਗਿਆ ਰਾਵਣ? ਸਿਉਣੇ ਦੀ ਲੰਕਾ ਵਾਲਾ ਮਨੁੱਖ ਇੱਕ ਦੁਨੀਆ ਤੋਂ ਖਾਲੀ ਹੱਥ ਗਿਆ। ਛੱਤੀ ਕੋਹ ਦੇ ਵਿੱਚ ਸਿਉਣੇ ਦਾ ਛਤਰ ਝੁਲਦਾ ਸੀਗਾ ਜੀ। ਬਾਰਾਂ ਯੋਜਨ ਬਾਰੋ ਤੀਆ ਛੱਤੀ, ਵੀ ਬਾਰਾਂ ਯੋਜਨ ਛਤਰ ਚੱਲਿਆ ਥਾ, ਵੀ ਤਿੰਨ ਕਿਲੋਮੀਟਰ ਦਾ ਇੱਕ ਕੋਹ ਕਹਿੰਦੇ ਆ ਜੀ। ਚਲੋ ਵੱਖ-ਵੱਖ ਗਿਣਤੀ ਹੈ, ਚਲੋ ਆਪਾਂ ਇਹਦੇ ਵਿੱਚ ਨਹੀਂ ਪੈਣਾ। ਬਾਰਾਂ ਯੋਜਨ ਛਤਰ ਚੱਲੈ ਥਾ, ਦੇਹੀ ਗਿਰਜ ਖਾਈ, ਗਿਰਜਾਂ ਨੇ ਖਾਧੀ ਭਾਈ। ਦੇਹੀ ਹੈ ਨਾ ਜਿਹੜੀ, ਦੇਹੀ ਗਿਰਜਣ, ਕਈ ਪਾਠ ਕਹਿੰਦੇ ਗਿਰਜ ਨਾ ਖਾਈ, ਨਹੀਂ ਨਹੀਂ ਇਹ ਨਹੀਂ ਪੜ੍ਹਨਾ ਪਾਠ, ਗਿਰਜਣ ਬਹੁਤ ਮੰਨ ਲਓ ਵੀ ਗੁਰੂ ਸਾਹਿਬ ਜੀ ਨੇ ਬਹੁ ਵਚਨ ਵਿੱਚ ਗਿਣਤੀ ਲਿਖੀ ਹੈ ਗਿਰਜਣ। ਕਿੰਨੀਆਂ ਗਿਰਜਾਂ ਨੇ ਰਾਵਣ ਦੀ ਦੇਹ ਨੂੰ ਖਾਧਾ ਜੀ, ਚੁੱਕਿਆ ਨਹੀਂ ਸੀ ਨਾ ਕਿਸੇ ਨੇ। ਦੇਹੀ ਗਿਰਜਨ ਖਾਈ, ਬਾਰਾਂ ਯੋਜਨ ਛਤਰ ਚੱਲੈ ਥਾ। ਬਾਰਾਂ ਕੋਹ ਦੇ ਵਿੱਚ ਬਾਰਾਂ ਯੋਜਨ ਦਾ ਕਹਿੰਦੇ ਵੀ ਉਹਦੇ ਉੱਤੇ ਛਤਰ ਝੁਲਦਾ ਸੀ ਸਿਉਣੇ ਦਾ, ਜਦੋਂ ਬਾਹਰ ਜਾਂਦਾ ਸੀਗਾ। ਸਿਉਣੇ ਦੇ ਛਤਰ ਝੁਲਣ ਵਾਲਾ ਮਨੁੱਖ ਇੱਕ ਦਿਨ ਗਿਰਜਾਂ ਨੇ ਦੇ ਦੇਹੀ ਖਾਧੀ ਪਿਆਰਿਓ। ਕੀ ਲੈ ਜਾਣਾ ਦੁਨੀਆ ਦੇ ਵਿੱਚੋਂ? ਕੁਛ ਵੀ ਨਹੀਂ ਜੀ। ਹੰਕਾਰ ਨਾ ਕਰੀਏ ਕਿਸੇ ਗੱਲ ਦਾ ਪਿਆਰਿਓ, ਨਾ, ਬਹੁਤ ਮਾੜਾ ਹੰਕਾਰ। ਸੋ ਗੁਰੂ ਜੀ ਕਹਿੰਦੇ ਭਾਈ ਬਹੁਤ ਐਸੇ ਵੀ ਹੈ ਜਿਹੜੇ ਆਪਦੇ ਅਭਿਮਾਨ ਦੇ ਵਿੱਚ ਹੀ ਤੁਰੇ ਫਿਰਦੇ ਆ, ਵੀ ਮੈਂ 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 ਕਰਦੇ ਫਿਰਦੇ ਆ, ਮੈਂ ਪਤਾ ਨਹੀਂ ਕੀ ਜਾਣਦਾ, ਆਉਂਦਾ ਕੱਖ ਵੀ ਨਹੀਂ ਗਾ। ਗੁਰੂ ਸਾਹਿਬ ਜੀ ਕਹਿੰਦੇ ਹੈ ਦੁਨੀਆ ਦਾ ਕੱਖ ਵੀ ਨਹੀਂ। ਬਾਣੀ ਵਿੱਚ ਹੀ ਲਿਖਿਆ ਗੁਰੂ ਸਾਹਿਬ ਜੀ ਨੇ, ਸੋਈ ਅਜਾਣ।
ਕਹੈ ਹਾਂ ਮੈਂ ਜਾਣਿਆ। ਕਹਿੰਦੇ ਉਹ ਅਜਾਣ ਹੈ ਮਨੁੱਖ ਜਿਹੜਾ ਕਹਿੰਦਾ ਮੈਂ ਜਾਣ ਲਿਆ ਰੱਬ ਬਾਰੇ, ਜਾਣ ਲਿਆ ਮੈਂ ਆਪਦੇ ਗੁਰੂ ਬਾਰੇ, ਨਹੀਂ ਜਾਣ ਸਕਦਾ ਮਨੁੱਖ। ਗੁਰੂ ਜੀ ਕਹਿੰਦੇ ਮਾਲਕ ਜੀ ਮੇਰੀ ਮੱਤ ਤਾਂ ਬਹੁਤ ਥੋੜ੍ਹੀ ਹੈ, ਬਹੁਤ ਥੋੜ੍ਹੀ ਹੈ, ਮੇਰੀ ਮੱਤ ਥੋੜ੍ਹੀ ਰਾਮ ਲਿਖਿਆ ਬਾਣੀ ਵਿੱਚ, ਥੋੜ੍ਹੀ ਮੱਤ ਹੀ ਹੈ ਮਾਲਕਾ, ਮੇਰੀ ਤਾਂ ਬਹੁਤ ਛੋਟੀ ਹੈ, ਛੋਟਾ ਜਿਹਾ ਦਾਇਰਾ ਹੀ ਹੈ ਮੇਰਾ ਤਾਂ। ਕਦੇ ਹੰਕਾਰ ਦੇ ਵਿੱਚ ਹੋ ਜਾਂਦਾ, ਕਦੇ ਕ੍ਰੋਧ ਦੇ ਵਿੱਚ ਹੋ ਜਾਂਦਾ, ਕਦੇ ਲੋਭੀ ਜੀਵਨ ਬਣ ਜਾਂਦਾ, ਕਦੇ ਮੋਹ ਦੇ ਵਿੱਚ ਹੋ ਜਾਂਦਾ। ਮੇਰੀ ਤਾਂ ਸੁਰਤ ਹੀ ਬਦਲਦੀ ਫਿਰਦੀ ਮਹਾਰਾਜ। ਇੱਕ ਖਿਣ ਦੇ ਵਿੱਚ ਮੈਂ ਹੰਕਾਰੀ ਹੋ ਗਿਆ, ਇੱਕ ਖਿਣ ਦੇ ਵਿੱਚ ਮੈਂ ਲੋਭੀ ਹੋ ਗਿਆ, ਇੱਕ ਖਿਣ ਦੇ ਵਿੱਚ ਮੋਹ ਦੇ ਵਿੱਚ ਪੈ ਗਿਆ। ਸੋ ਗੁਰੂ ਜੀ ਕਹਿੰਦੇ ਕਈ ਕੋਟ ਅੰਧ ਅਗਿਆਨੀ, ਕਰੋੜਾਂ ਹੀ ਆ ਗੁਰੂ ਜੀ ਕਹਿੰਦੇ ਜਿਹੜੇ ਅਗਿਆਨਤਾ ਦੇ ਵਿੱਚ ਆਪਦੀ ਜ਼ਿੰਦਗੀ, ਹਨੇਰੇ ਦੇ ਵਿੱਚ ਜ਼ਿੰਦਗੀ ਹੈ ਨਾ ਜਿਹੜੀ, ਅਗਿਆਨਤਾ ਦਾ ਹਨੇਰਾ ਹੁੰਦਾ ਪਿਆਰਿਓ। ਬਾਹਰੋਂ ਤਾਂ ਬੰਦਾ ਹੋ ਸਕਦਾ ਹੈ ਵੀ ਸੂਟੜ ਬੂਟੜ ਹੋਵੇ, ਵਧੀਆ ਹੋਵੇ, ਪਤਾ ਪਤਾ ਕਿੱਥੇ ਲੱਗਦਾ ਜਾ ਕੇ, ਦੀਵਾਨੀ ਦਾ ਬੰਦਾ ਹੁੰਦਾ ਗਾ ਤੇ ਹੱਥ ਉਹਦੇ ਮੂਹਰੇ ਕਰੀ ਬੈਠਾ ਹੁੰਦਾ ਜਿਹੜਾ ਸੜਕ ਦੇ ਉੱਤੇ ਬੈਠਾ ਹੈਗਾ, ਗਜ਼ਟਿਡ ਅਫੀਸਰ ਹੈਗਾ, ਆਈ ਪੀ ਐਸ ਦਾ ਅਧਿਕਾਰੀ ਹੈਗਾ, ਤੇ ਹੱਥ ਕਹਿੰਦਾ ਮੇਰਾ ਹੱਥ ਵੇਖੀ ਯਾਰ, ਕਹਿੰਦਾ ਮੇਰੀਆਂ ਆਹ ਲਕੀਰਾਂ ਦੱਸੀ ਵੇਖ ਕੇ। ਵਾਹ ਵੀ ਵਾਹ, ਹੱਥ ਉਹ ਬੰਦੇ ਮੂਹਰੇ ਬੈਠਾ ਰੱਖੀ ਬੈਠਾ ਹੈ ਜਿਹੜਾ ਸੜਕ ਤੇ ਬੈਠਾ ਹੈ। ਬੰਦਾ ਅੰਦਰੋਂ ਅਗਿਆਨਤਾ ਦੇ ਵਿੱਚ ਹੈ ਪਿਆਰੋ, ਬਾਹਰੋਂ ਤਾਂ ਬੰਦਾ ਪੜ੍ਹਿਆ ਲਿਖਿਆ ਹੈ, ਅੰਦਰੋਂ ਅਗਿਆਨਤਾ ਹੈ। ਇਹੀ ਇਸੇ ਚੀਜ਼ ਨੂੰ ਗੁਰੂ ਸਾਹਿਬ ਜੀ ਨੇ ਅਗਿਆਨੀ ਲਿਖਿਆ ਜੀ। ਕਰੋੜਾਂ ਹੀ ਗੁਰੂ ਜੀ ਕਹਿੰਦੇ ਅਗਿਆਨੀ ਤੁਰੇ ਫਿਰਦੇ ਇੱਥੇ ਦੁਨੀਆ ਭਾਈ, ਅੰਧ ਅਗਿਆਨੀ, ਅੰਨ੍ਹੇ ਹੋਏ ਫਿਰਦੇ ਅਗਿਆਨਤਾ ਦੇ ਵਿੱਚ। ਪਤਾ ਹੀ ਨਹੀਂ ਗਾ ਧਰਮ ਦਾ ਗਿਆਨ ਕੀ ਕਹਿੰਦਾ ਗਾ, ਗੁਰੂ ਦੀ ਸਿੱਖਿਆ ਕੀ ਕਹਿੰਦੀ ਹੈ, ਬਸ ਹਨੇਰੇ ਵਿੱਚ ਟੱਕਰਾਂ ਮਾਰਦੇ ਫਿਰਦੇ ਆ ਜੀ ਬਹੁਤ ਦੁਨੀਆ। ਕਈ ਕਹਿੰਦੇ ਜੀ ਇੰਨਾ ਇਕੱਠ, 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 ਇਕੱਠ ਵੇਖ ਕੇ ਨਹੀਂ ਹੁੰਦਾ ਪਿਆਰਿਓ ਨਾ। ਕੁਆਲਿਟੀ ਜਿਹੜੀ ਹੁੰਦੀ ਹੈ ਨਾ, ਸ਼ੇਰ ਦੇ ਵਿੱਚ ਕੁਆਲਿਟੀ ਹੈ, ਇਕੱਠ ਨਹੀਂ ਹੁੰਦਾ ਗਾ ਜੰਗਲ ਦੇ ਵਿੱਚ। ਤੇ ਭੇਡਾਂ ਕਿੰਨੀਆਂ ਹੁੰਦੀਆਂ? ਭੇਡਾਂ, ਇਕੱਠ ਜਿਹੜਾ ਭੇਡਾਂ ਦਾ ਹੀ ਹੁੰਦਾ ਸਭ ਤੋਂ ਵੱਧ ਜ਼ਿਆਦੇ ਇਕੱਠ ਭੇਡਾਂ ਦਾ ਹੁੰਦਾ ਗਾ। ਕਹਿੰਦੇ ਜੀ ਇਕੱਠ ਹੀ ਬਾਹਲਾ ਗਾ, ਉੱਥੇ ਤਾਂ ਇਕੱਠ ਹੀ ਬਾਹਲਾ ਫਲਾਣੇ ਥਾਂ ਤੇ। ਤਾਂ ਅਗਿਆਨਤਾ ਦੇ ਵਿੱਚ ਭਾਈ ਇਕੱਠ ਹੋ ਵੀ ਜਾਂਦਾ ਹੁੰਦਾ ਜਿੱਥੇ ਅਗਿਆਨੀ ਲੋਕ ਹੋਣ, ਪਤਾ ਹੀ ਨਾ ਹੋਵੇ ਵੀ ਧਰਮ ਕੀ ਕਹਿੰਦਾ, ਕੀ ਗਿਆਨ ਹੈ ਗੁਰੂ ਦਾ। ਨਾ ਭੇਡਾਂ ਨੂੰ, ਭੇਡਾਂ ਵਿਚਾਰੀਆਂ ਫਿਰ ਪਤਾ ਕੀ ਹੁੰਦਾ ਹੈ, ਜਿੱਧਰ ਨੂੰ ਇੱਕ ਭੇਡ ਤੁਰ ਜਾਂਦੀ ਹੈ ਸਾਰੀਆਂ ਮਗਰ ਹੀ ਤੁਰ ਜਾਂਦੀਆਂ, ਉਹਨਾਂ ਨੂੰ ਕੁਛ ਕਰਨ ਦੀ ਲੋੜ ਨਹੀਂ। ਬਸ ਜਿੱਧਰ ਨੂੰ ਇੱਕ ਤੋਰਤੀ, ਦੂਜੀਆਂ ਨੇ ਸਾਰੀਆਂ ਨੇ ਬਸ ਉਹਦੇ ਮਗਰ ਤੁਰ ਜਾਣਾ ਲਾਈਨ ਬਣਾ ਕੇ। ਬਸ ਐਵੇਂ ਜਿਵੇਂ ਜਦੋਂ ਬੰਦਾ ਅਗਿਆਨੀ ਹੋ ਜਾਂਦਾ ਹੈ, ਫਿਰ ਅਗਿਆਨਤਾ ਦੇ ਹਨੇਰੇ ਵਿੱਚ ਪਿਆਰੇ ਬਸ ਭਟਕਦਾ ਫਿਰਦਾ ਮਨੁੱਖ, ਭਟਕਦੀ ਹੈ ਦੁਨੀਆ ਸੱਚਮੁੱਚ ਪਿਆਰਿਓ ਅਗਿਆਨਤਾ ਦੇ ਵਿੱਚ। ਕਈ ਕੋਟ ਕਿਰਪਣ ਕਠੋਰ, ਕਰੋੜਾਂ ਹੀ ਆ ਗੁਰੂ ਜੀ ਕਹਿੰਦੇ ਜਿਹੜੇ ਕੰਜੂਸ ਬਣੇ ਰਹਿੰਦੇ ਐ, ਕੰਜੂਸ। ਵੇਖੋ ਪਿਆਰਿਓ, ਇੱਥੇ ਨਾ ਕੰਜੂਸ ਲਿਖਿਆ ਗੁਰੂ ਸਾਹਿਬ ਜੀ ਨੇ, ਕਿਰਪਣ ਕਠੋਰ, ਵੀ ਕੰਜੂਸਪੁਣਾ। ਵੇਖੋ, ਕੰਜੂਸਪੁਣਾ ਕਰਨਾ ਚਾਹੀਦਾ ਹੈ, ਪਰ ਇਹ ਨਹੀਂ ਵੀ ਬੰਦੇ ਨੂੰ ਲੋੜਵੰਦ ਚੀਜ਼ਾਂ ਵੀ ਮਨੁੱਖ ਦੇ ਕੋਲ ਨਾ ਹੋਣ। ਕੱਪੜੇ ਵੀ ਮੰਨ ਲਓ ਆਪਾਂ ਹੁਣ ਗੁਰੂ ਦੀ ਹਜ਼ੂਰੀ ਵਿੱਚ ਆਉਣਾ ਹੈ ਤੇ ਇੱਥੇ ਵੀ ਮੈਲੇ ਕਚੈਲੇ ਕੱਪੜੇ ਪਾ ਕੇ ਆ ਜਾਈਏ, ਭਲਾਂ ਦੀ ਗੁਰੂ ਨੂੰ ਪ੍ਰਵਾਨ ਹੈ, ਚੇਤੇ ਰੱਖਿਓ ਜੀ। ਪਰ ਹਰੇਕ ਜਗ੍ਹਾ ਦਾ ਸਤਿਕਾਰ ਹੁੰਦਾ ਹੈ ਆਪਣੀ। ਜੇ ਹੁਣ ਖੇਤ ਆਪਾਂ ਜਾ ਕੇ ਚਿੱਟੇ ਕੱਪੜੇ ਪਾ ਕੇ ਝੋਨੇ ਚੋਂ ਕੱਖ ਕੱਢਣ ਲੱਗ ਜਾਂਗੇ, ਉੱਥੇ ਕਿਵੇਂ ਚੱਲੂਗਾ ਕੰਮ? ਨਾ, ਹਰੇਕ ਜਗ੍ਹਾ ਦਾ ਆਪਣਾ ਆਪਣਾ ਸਤਿਕਾਰ ਹੈ, ਆਪਣੀ ਆਪਣੀ ਮਰਿਆਦਾ ਹੈ। ਉੱਥੋਂ ਦਾ ਉਹੋ ਜਿਹਾ ਮਾਹੌਲ ਹੋਵੇ। ਤੇ ਕਈ ਬੰਦੇ ਪਤਾ ਕੀ ਕਰਦੇ ਆ, ਐਵੇਂ ਲੋਕ ਵਿਖਾਵਾ, ਟੇਢੀ ਜਿਹੀ ਪੱਗ ਬੰਨ੍ਹ ਲੈਣਗੇ, ਹੋਰ ਹੀ ਲੀੜੇ ਜਿਹੇ ਪਾ ਲੈਣਗੇ, ਐਵੇਂ ਲੋਕ ਵਿਖਾਵਾ ਜਿਹਾ ਕਰਦੇ ਫਿਰਦੇ ਲੋਕਾਂ ਨੂੰ ਵੀ ਅਸੀਂ ਤਾਂ ਬਾਹਲੇ ਸਿੱਧੇ ਸਾਦੇ ਐ। ਅੰਦਰ ਚਤਰਾਈਆਂ ਐ, ਅੰਦਰੋਂ ਉੱਤੋਂ ਉੱਤੋਂ ਲੱਗਦਾ ਹੈ ਵੀ ਅਸੀਂ ਤਾਂ ਸਿੱਧੇ ਸਾਦੇ ਜੇ। ਨਹੀਂ ਨਹੀਂ ਨਹੀਂ, ਸਿੱਧਾ ਸਾਦਾ ਮਨੁੱਖ ਬਸ ਜਿਹੜਾ ਅੰਦਰ ਬਾਹਰ ਵੀ ਉਹੀ ਨਿਕਲ ਗਿਆ। ਇਹ ਨਹੀਂ ਹੁੰਦਾ। ਕਈ ਚਤਰਾ ਚਤਰਾਈਆਂ ਨੂੰ ਚਤਰਾਈਆਂ ਕਰਦੇ ਆ ਲੋਕ ਦੁਨੀਆ ਦੇ ਨਾਲ, ਵੀ ਲੋਕ ਵਿਖਾਵਾ ਜਿਹਾ ਕਰਕੇ ਵਿਖਾਉਂਦੇ ਆ ਵੀ ਅਸੀਂ ਤਾਂ ਇਹੋ ਜਿਹੇ ਆ, ਪਰ ਨਹੀਂ, ਉਹ ਜਾਣਦਾ ਭਾਈ ਮਾਲਕ, ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਅੰਦਰ ਦੀ ਰਹਿਤ ਨੂੰ ਜਾਣਦਾ ਹੈ। ਜੋ ਤੇਰੇ ਅੰਦਰ ਆਪਣੇ ਅੰਦਰ ਚੱਲਦਾ ਨਾ, ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਮੁੱਖਾਂ ਮੁੱਖ ਦੇ ਨਾਲ ਗੱਲਾਂ ਕਰਨ ਰੱਬ ਦੀਆਂ, ਗੁਰੂ ਦੀਆਂ, ਤੇਰੇ ਅੰਦਰ ਥੋੜੀ ਗੁਰੂ ਜੀ ਕਹਿੰਦੇ ਪ੍ਰੀਤ ਲੱਗਣ ਲੱਗੀ ਆ ਬੰਦਾ। ਅੰਦਰ ਦੀ ਪ੍ਰੀਤ ਦਾ ਹੋਰ ਹੈ ਰਸ ਆਪਦੀ ਜ਼ਿੰਦਗੀ ਵਿੱਚ। ਘਣਾ ਰੰਗ ਹੁੰਦਾ ਰੱਬ ਦੇ ਪਿਆਰੇ ਅੰਦਰ, ਜਿਹੜੇ ਅੰਦਰੋਂ ਪ੍ਰੀਤ ਪ੍ਰਮਾਤਮਾ ਦੇ ਨਾਮ ਬਾਣੀ ਨਾਲ ਕਰਦੇ ਆ। ਸੋ ਕਈ ਜਿਹੜਾ ਕੰਜੂਸਪੁਣਾ ਹੁੰਦਾ ਹੈ ਵੀ ਛੋਟੀਆਂ ਛੋਟੀਆਂ ਗੱਲਾਂ ਤੇ ਕਰੀ ਜਾਣਾ ਕੰਜੂਸਪੁਣਾ, ਇਹ ਬਹੁਤ ਮਾੜਾ ਗਾ। ਇਹ ਪਤਾ ਕੀ ਕਰਦਾ ਜੀ ਸਰੀਰ ਨੂੰ? ਇਹ ਸਰੀਰ ਦੇ ਵਿੱਚ ਤੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਇੱਕ ਨਿਰਾਸ਼ਤਾ ਦਾ ਕਾਰਨ ਬਣ ਜਾਂਦਾ ਜੀ ਕੰਜੂਸਪੁਣਾ। ਪੰਜਾਹ ਪੰਜਾਹ ਕਿੱਲੇ ਜ਼ਮੀਨ ਹੋਵੇ ਕੋਲੇ ਤੇ ਔਰਤਾਂ ਨੂੰ, ਘਰ ਦੀਆਂ ਔਰਤਾਂ ਨੂੰ ਕੱਪੜੇ ਧੋਣ ਵਾਲੀ ਮਸ਼ੀਨ ਨਾ ਚਲਾਉਣ ਦੇਣਾ, ਇਹਨੂੰ ਕਹਿੰਦੇ ਕੰਜੂਸਪੁਣਾ। ਕੰਜੂਸ ਕਈ ਬੰਦੇ ਤਾਂ ਹੁਣ ਇਹ ਵੀ ਕਹਿੰਦੇ ਕੰਜੂਸ ਮੱਖੀ ਚੂਸ। ਮੱਖੀ ਚੂਸ ਦਾ ਮਤਲਬ ਇਹ ਹੁੰਦਾ ਵੀ ਉਹਨੇ ਵੀ ਐਂ ਜਿਹੜੀ ਗੰਦ ਵਾਲੀ ਚੀਜ਼ ਆ ਉਹਨੂੰ ਵੀ ਚੂਸਣ ਦੀ ਕੋਸ਼ਿਸ਼ ਕਰਨੀ ਹੈ। ਤੇ ਕੰਜੂਸ ਪੁਣੇ ਦੇ ਵਿੱਚ ਕਈ ਵਾਰੀ ਰਿਸ਼ਤੇ ਨਾਤੇ ਵੀ ਪਿਆਰਿਓ ਖਰਾਬ ਹੋ ਜਾਂਦੇ, ਚੇਤੇ ਰੱਖਿਓ। ਬੰਦਾ ਕੰਜੂਸ ਪੁਣੇ ਦੇ ਵਿੱਚ ਨਾ ਕਈ ਵਾਰੀ ਹੱਥ ਘੁੱਟਦਾ ਘੁੱਟਦਾ ਇੰਨਾ ਘੁੱਟ ਬਹਿੰਦਾ ਗਾ, ਆਪਦੇ ਰਿਸ਼ਤੇਦਾਰਾਂ ਤੋਂ ਟੁੱਟ ਜਾਂਦਾ ਬੰਦਾ ਕਈ ਵਾਰ। ਬਣਿਆ ਨਹੀਂ, ਖੇਡਾਂ ਬਣਦੀਆਂ ਐਸੀਆਂ। ਕਈ ਵਾਰੀ ਕੋਈ ਲੋੜ ਐਸੀ ਹੁੰਦੀ ਹੈ, ਜਿਹੜੇ ਰਿਸ਼ਤੇ ਨਾਤੇ ਹੁੰਦੇ ਨਾ ਪਿਆਰਿਓ, ਇਹ ਵਰਤ ਵਰਤੇਵੇਂ ਵਾਸਤੇ ਬਣੇ ਹੁੰਦੇ ਆ। ਮੰਨ ਲਓ ਕਿਸੇ ਰਿਸ਼ਤੇਦਾਰ ਨੂੰ ਕੋਈ ਮੁਸੀਬਤ ਪੈ ਗਈ, ਤੇ ਰਿਸ਼ਤੇ ਨਾਤੇ ਹੁਣ ਪਤਾ ਕਾਹਦੇ ਕਾਹਦੇ ਰਹਿ ਗਏ ਜੀ? ਹੁਣ ਹੁਣ ਤਾਂ ਮਰਗਾਂ ਉੱਤੇ ਬਸ ਫੋਨ ਕਰ ਦਿੰਦੇ ਆ ਜੀ, ਹਾਂ ਆਪਣਾ ਨਾ ਬਸ ਭੋਗ ਦੇ ਉੱਤੇ ਆ ਜਾਇਓ ਤੁਸੀਂ, ਬਸ ਮਰਗਾਂ ਉੱਤੇ ਜਾਣ ਵਾਲੇ ਰਹਿ ਗਏ। ਜਿਹੜੇ ਰਿਸ਼ਤੇ ਨਾਤੇ ਬਣੇ ਸੀ ਇਹ ਵਰਤ ਵਰਤੇਵੇਂ ਵਾਸਤੇ ਬਣੇ ਸੀ ਪਿਆਰਿਓ। ਦੁੱਖ ਸੁੱਖ ਦੇ ਵਿੱਚ ਭਾਈਵਾਲ ਹੋਣਾ ਭੈਣ ਭਰਾ ਦੇ ਨਾਲ। ਆ ਜਿਹੜੇ ਆਪਾਂ ਹੁਣ ਪੈਸੇ ਦਾ ਲੈਣ ਦੇਣ ਕਰਨਾ, ਅੱਗੇ ਚੱਲਦਾ ਸੀ ਬਹੁਤ ਜ਼ਿਆਦਾ, ਬਜ਼ੁਰਗ ਸਾਡੇ ਕਰਦੇ ਸੀ ਆਪਸ ਵਿੱਚ ਲੈਣ ਦੇਣ, ਕਿਉਂਕਿ ਪੈਸੇ ਦੀ ਸ਼ਾਰਟੇਜ ਹੁੰਦੀ ਸੀ ਪਿਆਰਿਓ, ਤੇ ਜਿਹੜਾ ਲੋੜ ਹੁੰਦੀ ਸੀ ਕਿ ਆਪਸ ਵਿੱਚ ਰਲ ਮਿਲ ਕੇ, ਮੰਨ ਲਓ ਲੜਕੀ ਦਾ ਕੋਈ ਵਿਆਹ ਕਰਨਾ ਹੈ, ਆਪਸ ਵਿੱਚ ਰਲ ਮਿਲ ਕੇ ਪੈਸੇ ਪਾ ਲੈਣੇ, ਲੜਕੀ ਦਾ ਵਿਆਹ ਕਰ ਦੇਣਾ, ਇਸ ਤਰ੍ਹਾਂ ਹੁੰਦਾ ਸੀ ਪਿਆਰਿਓ। ਤੇ ਹੁਣ ਹੁਣ ਤਾਂ ਬਸ ਇਕੱਲੇ ਮਰਗਾਂ ਦੇ ਉੱਤੇ, ਭੋਗਾਂ ਦੇ ਉੱਤੇ ਆਉਣ ਵਾਲੇ ਰਹਿ ਗਏ। ਮਿਲਣ ਵਾਲਾ ਤਾਂ ਸਮਾਂ ਹੁਣ ਬਸ ਜਾਂਦਾ ਜਾਂਦਾ ਹੈ। ਮਿਲਣ ਵਾਲਾ ਸਮਾਂ ਤਾਂ ਇਹੀ ਹੈ, ਬਸ ਨਾ ਫੋਨ ਕਰ ਦਿੰਦੇ ਪਹਿਲਾਂ ਹੀ, ਬਸ ਚਾਹ ਬਣਾ ਕੇ ਰੱਖਿਓ, ਅਸੀਂ ਦਸ ਮਿੰਟ ਹੀ ਖੜਨਾ, ਬਸ ਸਾਡੇ ਕੋਲੇ ਟਾਈਮ ਨਹੀਂ ਇੰਨਾ, ਬਸ ਚਾਹ ਬਣਾ ਕੇ ਰੱਖਿਓ, ਦਸ ਮਿੰਟ ਹੀ ਸਾਡੇ ਕੋਲੇ, ਅਸੀਂ ਤਿੰਨ ਸਕੀਰੀਆਂ ਕੱਢਣੀਆਂ ਹਜੇ ਗਾਂਹ ਹੋਰ ਆ। ਲੈ ਕਾਹਦੀਆਂ ਫਿਰ ਦਸ ਮਿੰਟਾਂ ਵਿੱਚ ਕਾਹਦੀਆਂ ਗੱਲਾਂ ਹੋਣਗੀਆਂ ਪਿਆਰੋ। ਸੋ ਰਿਸ਼ਤੇ ਨਾਤੇ ਜਿਹੜੇ ਅੱਗੇ ਪੁਰਾਣੇ ਬਜ਼ੁਰਗ ਸੀ, ਪੰਜ ਪੰਜ ਦਿਨ ਚਾਰ ਚਾਰ ਦਿਨ ਲਾ ਆਉਂਦੇ ਸੀਗੇ, ਕਿਉਂਕਿ ਸੁਰਤ ਫਰੀ ਹੁੰਦੀ ਸੀ ਨਾ। ਹੁਣ ਸੁਰਤ ਹੀ ਇੰਨੀ ਬਿਜੀ ਹੋ ਚੁੱਕੀ ਹੈ, ਪਾਠ ਕਰਨ ਦਾ ਟਾਈਮ ਤਾਂ ਵੱਖਰੀ ਗੱਲ ਹੈ, ਮਨੁੱਖ ਕੋਲੇ ਆਪਣੇ ਰਿਸ਼ਤੇ ਨਾਤਿਆਂ ਦੇ ਵਿੱਚ ਬੈਠਣ ਦਾ ਵੀ ਸਮਾਂ ਹੈ ਨਹੀਂ ਗਾ। ਪਾਠ ਕਰਨਾ, ਭਜਨ ਬੰਦਗੀ ਕਰਨੀ ਤਾਂ ਦੂਰ ਦੀ ਗੱਲ ਹੈ, ਰਿਸ਼ਤੇ ਨਾਤਿਆਂ ਦੇ ਵਿੱਚ ਬੈਠਣ ਦਾ ਸਮਾਂ ਵੀ ਹੈ ਨਹੀਂ ਗਾ। ਬੇਬੇ ਕੋਲੇ, ਬਾਪੂ ਕੋਲੇ ਇਹ ਪੁੱਛਣ ਦਾ ਟਾਈਮ ਹੈ ਨਹੀਂ ਗਾ ਵੀ ਬਾਪੂ ਜੀ ਤੁਹਾਡਾ ਸਰੀਰ ਠੀਕ ਹੈ, ਤੁਸੀਂ ਰੋਟੀ ਪਾਣੀ ਵਧੀਆ ਖਾ ਲਿਆ, ਤੁਹਾਨੂੰ ਕੋਈ ਤਕਲੀਫ ਤਾਂ ਨਹੀਂ, ਦਵਾਈ ਬੂਟੀ ਟਾਈਮ ਨਾਲ ਲੈ ਲਈ ਨਾ, ਇਹ ਟਾਈਮ ਹੈ ਨਹੀਂ ਗਾ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਕਈ ਕੋਟ ਅਭਿੱਗ ਆਤਮ ਨਿਕੋਰ, ਕਈ ਕਰੋੜ ਕਹਿੰਦੇ ਵੀ ਨਾ ਭਿੱਜਣ ਵਾਲੇ ਕੋਰੀ ਆਤਮਾ ਵਾਲੇ ਮਨੁੱਖ ਹੁੰਦੇ ਆ। ਨਾ ਭਿੱਜਣਾ ਹੀ ਨਹੀਂ ਕਿਸੇ ਦੇ ਉੱਤੇ, ਨਾ ਅੰਦਰੋਂ ਨਹੀਂ ਭਿੱਜਦੇ ਗੇ ਪਿਆਰਿਓ, ਨਾ ਕਿਸੇ ਉੱਤੇ ਦਇਆ ਵਾਲੀ ਭਾਵਨਾ ਨਾ ਆਉਣੀ, ਭਿੱਜਣਾ ਹੀ ਨਾ ਬਸ ਮਨੁੱਖ ਨੇ, ਕਠੋਰ ਮਨੁੱਖ ਹੋ ਜਾਂਦਾ ਹੈ। ਇੱਕ ਗੱਲ ਹੋਰ ਚੇਤੇ ਰੱਖਿਓ ਜੀ, ਜਿੰਨਾ ਮਨੁੱਖ ਕਹਿ ਸਕਦੇ ਹਾਂ ਆਪਾਂ ਅੰਧ ਅਗਿਆਨੀ ਹੁੰਦਾ ਜਾਂਦਾ ਹੈ, ਅੰਧ ਅਗਿਆਨੀ ਲਿਖਿਆ ਜੀ ਮੈਂ, ਗਿਆਨੀ ਨਹੀਂ, ਅੰਧ ਅਗਿਆਨੀ। ਜਿੰਨਾ ਮਨੁੱਖ ਉੱਤੋਂ ਉੱਤੋਂ ਗਿਆਨ ਪੜ੍ਹਦਾ ਜਾਂਦਾ, ਅੰਦਰ ਆਪਦੇ ਧਾਰਨ ਨਹੀਂ ਕਰਦਾ, ਪੜ੍ਹਦਾ ਪੜ੍ਹਦਾ ਇੰਨਾ ਕਠੋਰ ਹੋ ਜਾਂਦਾ ਹੈ ਵੀ ਉਹਨੂੰ ਮੁੜ ਕੇ ਫਿਰ ਚੰਗੇ ਮਾੜੀ ਚੀਜ਼ ਦਾ ਪਤਾ ਹੀ ਨਹੀਂ ਲੱਗਦਾ ਮੈਂ ਕੀ ਕਰਦਾਗਾ। ਨਾ ਸਾਹਿਬਜ਼ਾਦਿਆਂ ਨੂੰ ਜਿਹੜੇ ਕਾਜੀ ਨੇ ਹੁਕਮ ਸੁਣਾਇਆ ਸੀ ਪਿਆਰਿਓ, ਕਿ ਉਹ ਕਠੋਰ ਨਹੀਂ ਹੋ ਗਿਆ? ਪੰਜੇ ਨਮਾਜ਼ਾਂ ਵੀ ਪੜ੍ਹਦਾ ਸੀ ਉਹ, ਕੁਰਾਨ ਵੀ ਪੜ੍ਹਦਾ ਸੀਗਾ, ਸਭ ਕੁਝ ਕਰਦਾ ਸੀ, ਕੀ ਫਿਰ ਉਹ ਕਠੋਰ ਨਹੀਂ ਹੋ ਗਿਆ? ਫਿਰ ਉਹ ਕਠੋਰ ਹੋ ਗਿਆ ਅੰਦਰੋਂ, ਕਠੋਰ ਹੋ ਜਾਂਦਾ ਮਨੁੱਖ ਪਿਆਰੋ। ਜਿੰਨਾ ਕੋਈ ਉੱਤੋਂ ਉੱਤੋਂ ਪੜ੍ਹੀ ਜਾਵੇ ਧਰਮ ਗ੍ਰੰਥ ਨੂੰ ਨਾ, ਬਾਹਲਾ ਨੇੜੇ ਰਹਿਣ ਵਾਲੇ ਮਨੁੱਖ ਕਠੋਰ ਹੋ ਜਾਂਦੇ ਆ ਪਿਆਰਿਓ। ਉਹਨਾਂ ਨੂੰ ਲੱਗਦਾ ਹੀ ਨਹੀਂ ਵੀ ਇਹਦੇ ਵਿੱਚ ਕੋਈ ਤਾਕਤ ਹੈਗੀ ਹੈ। ਉਹ ਤਾਂ ਜਦੋਂ ਤਾਕਤ ਦਾ ਪਤਾ ਲੱਗਦਾ, ਵਿਖਾਉਂਦਾ ਹੱਥ, ਫਿਰ ਫਿਰ ਪਤਾ ਲੱਗਦਾ ਵੀ ਹਾਂ ਯਾਰ, ਕਿਉਂਕਿ ਆਪ ਮਨੁੱਖ ਮਾੜੇ ਕੰਮ ਕਰ ਬਹਿੰਦਾ ਜੀ ਅੰਦਰੋਂ।
ਅੰਦਰੋਂ ਹੀ ਮਾੜੇ ਕੰਮ ਕਰ ਬਹਿੰਦਾ ਹੈ ਤੇ ਮਨੁੱਖ ਨੂੰ ਲਾਹਨਤਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਤਾਂਹੀਓ ਗ੍ਰੰਥੀ ਸਿੰਘ ਜਿਹੜੇ ਸੁੱਕ ਜਾਂਦੇ ਪਿਆਰਿਓ, ਪੜ੍ਹਦੇ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਕਹਿੰਦੇ ਬਸ ਕੁਛ ਵੀ ਨਹੀਂ ਮਿਲਿਆ, ਕਹਿੰਦੇ ਸੁੱਕ ਗਏ। ਕਈ ਰਾਗੀ ਵਿਚਾਰੇ ਸੁੱਕ ਗਏ ਕੀਰਤਨ ਕਰਦੇ ਕਰਦੇ, ਰਸ ਹੀ ਮੁੱਕ ਗਿਆ ਜੀ ਉਹਨਾਂ ਦੀ ਜ਼ਬਾਨ ਦੇ ਵਿੱਚੋਂ। ਸੋ ਸਮਾਂ ਪਾ ਕੇ ਮਨੁੱਖ ਅੰਦਰੋਂ ਕੋਰਾ ਹੋ ਜਾਂਦਾ ਪਿਆਰਿਓ। ਸੋ ਗੁਰੂ ਜੀ ਕਹਿੰਦੇ ਇਹ ਵੀ ਕਰੋੜਾਂ ਹੀ ਹੈ। ਕਈ ਕੋਟ ਪਰ ਦਰ ਮੁਖ ਰਹੈ, ਕਹਿੰਦੇ ਵੀ ਕਰੋੜਾਂ ਹੀ ਆ ਜਿਹੜੇ ਧਨ ਨੂੰ ਚੁਰਾਉਂਦੇ ਫਿਰਦੇ ਆ। ਚੁਰਾਉਣਾ, ਚੋਰੀ ਕਰਨਾ, ਇਹ ਵੀ ਕਰੋੜਾਂ ਹੀ ਹੈ। ਧਨ ਨੂੰ ਇੱਧਰ ਉੱਧਰ ਬੇਈਮਾਨੀਆਂ ਨਾਲ ਇੱਧਰ ਇੱਧਰ ਕਮਾਉਣਾ, ਚੁਰਾਉਂਦੇ, ਚੋਰੀ ਕਰਨਾ। ਕਈ ਕੋਟ ਪਰ ਦੁਖਣਾ ਕਰਹਿ, ਕਈ ਕਰੋੜ ਐਸੇ ਵੀ ਹੈ ਪਿਆਰਿਓ ਜਿਨ੍ਹਾਂ ਨੇ ਸਿਰਫ ਬਸ ਨਿੰਦਿਆ ਹੀ ਕਰਨੀ ਹੈ। ਨਿੰਦਿਆ ਵਾਲਾ ਹੀ ਕਰ ਸੁਭਾਅ ਉਹਨਾਂ ਦਾ, ਬਸ ਨਿੰਦਿਆ ਹੀ ਕਰਨੀ ਹੈ ਬਸ। ਚੰਗੇ ਕੰਮ ਦੀ ਵੀ ਨਿੰਦਿਆ ਕਰੀ ਜਾਣੀ ਉਹਨਾਂ ਨੇ ਬਸ। ਉਹਨਾਂ ਦੇ ਅੰਦਰ ਸੁਭਾਅ ਐਸਾ ਪਰਮਾਤਮਾ ਨੇ ਭਰ ਦਿੱਤਾ ਜੀ ਉਹਨਾਂ ਦਾ। ਕਈ ਕੋਟ ਮਾਇਆ ਸ਼ਰਮ ਮਾਹੇ, ਕਈ ਕਰੋੜ ਮਾਇਆ ਦੇ ਕਸ਼ਟਾਂ ਦੇ ਵਿੱਚ ਪਏ ਹੋਏ ਆ। ਗੁਰੂ ਜੀ ਕਹਿੰਦੇ ਮਾਇਆ ਸ਼ਰਮ ਮਾਹੇ, ਬਹੁਤ ਬੰਦੇ ਕਈ ਮਿਹਨਤ ਕਰਦੇ ਆਪਦੇ ਜਾਣੇ ਵੀ ਮਾਇਆ ਇਕੱਠੀ ਕਰੀ ਚੱਲ ਗਏ, ਕਰੀ ਚੱਲ ਗਏ, ਕਰੀ ਚੱਲ ਗਏ, ਕਰੀ ਚੱਲ ਗਏ ਮਾਇਆ। ਆ ਵੇਖਦੇ ਆ ਨਾ ਕਈ ਬੰਦੇ ਵੀ ਜਦੋਂ ਕਹਿੰਦੇ ਜੀ ਬੈਂਕ ਦੇ ਵਿੱਚ ਵੀ ਬਹੁਤ ਪੈਸਾ ਪਿਆ ਹੈ, ਬੜਾ ਕੁਛ, ਘਰੇ ਵੀ ਸਭ ਕੁਛ ਹੈ, ਪਰ ਅੰਦਰ ਦਾ ਅੰਦਰ ਦਾ ਸਕੂਨ ਮੁੱਕ ਗਿਆ। ਕੀ ਪਿਆਰਿਓ ਪੈਸੇ ਨੇ ਸੁੱਖ ਦਿੱਤਾ? ਨਾ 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 ਨਾ, ਤਾਂ ਭੁੱਲ ਜੇ ਬੰਦਾ ਵੀ ਮੈਨੂੰ ਪੈਸਾ ਸੁੱਖ ਦੇ ਦੂਗਾ। ਨਾ ਨਾ ਨਾ। ਹਾਂ, ਲੋੜਾਂ ਪੂਰੀਆਂ ਕਰਦਾ ਸਰੀਰ ਦੀਆਂ ਪੈਸਾ, ਚਾਹੀਦਾ ਹੈ ਲੋੜਵੰਦ, ਲੋੜਾਂ ਪੂਰੀਆਂ ਕਰਦਾ, ਸੁੱਖ ਨਹੀਂ ਦਿੰਦਾ ਜੇ ਜਿੱਤੇ ਰੱਖੋਗੇ ਸੁੱਖ ਦੇ ਦੂਗਾ। ਅੰਦਰ ਦਾ ਸਹਿਜ ਟਿਕਾ, ਮਨੁੱਖ ਦੀ ਦਇਆ ਵਾਲੀ ਭਾਵਨਾ ਅੰਦਰ, ਇਹ ਗੁਣੀ ਜੀਵਨ ਤਾਂ ਗੁਰੂ ਬਣਾਉਂਦਾ ਪਿਆ ਉਹ ਗੁਰੂ ਦਾ ਗਿਆਨ ਬਣਾਉਂਦਾ ਮਨੁੱਖ ਨੂੰ ਗੁਣੀ ਤਾਂ ਇਹ ਤਾਂ ਹੋਰ ਹੀ ਕੁਝ ਬਣਾ ਦਿੰਦਾ ਮਾਇਆ। ਗੁਰੂ ਜੀ ਕਹਿੰਦੇ ਜਿਹੜੇ ਬਾਹਲੀ ਕਸ਼ਟਾਂ ਦੇ ਵਿੱਚ ਜਦੋਂ ਕਸ਼ਟ ਕਰਕੇ ਮਾਇਆ ਕਮਾਉਂਦਾ ਮਨੁੱਖ ਤੇ ਕਸ਼ਟਾਂ ਵਿੱਚ ਹੀ ਜਿੰਦ ਪੈ ਜਾਂਦੀ ਹੈ, ਬਸ ਫਿਰ ਦੁੱਖਾਂ ਦੇ ਵਿੱਚ ਹੀ ਜ਼ਿੰਦਗੀ ਬਤੀਤ ਹੁੰਦੀ ਹੈ। ਕਈ ਕੋਟ ਪਰਦੇਸ ਪਰਮਾਹੇ, ਕਈ ਕਰੋੜ ਪ੍ਰਦੇਸਾਂ ਦੇ ਵਿੱਚ ਭੌਂਦੇ ਫਿਰਦੇ ਵਿਚਾਰੇ, ਆਪਦਾ ਦੇਸ਼ ਛੱਡ ਕੇ ਦੂਜੇ ਦੇਸ਼ਾਂ ਵਿੱਚ ਤੁਰੇ ਫਿਰਦੇ ਆ। ਜਿਤ ਜਿਤ ਲਾਵੋ ਤਿਤ ਤਿਤ ਲੱਗਣਾ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ। ਕਹਿੰਦੇ ਵੀ ਜਿੱਥੇ ਜਿੱਥੇ ਉਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਮਨੁੱਖ ਲੱਗਿਆ ਹੋਇਆ ਹੈ, ਉੱਥੇ ਫਿਰ ਲੱਗਣਾ ਹੁੰਦਾ ਪਿਆਰਿਓ। ਜਿੱਥੇ ਕੋਈ ਚੋਗਾ ਖਿਲਾਰਿਆ ਕਿਸੇ ਦਾ, ਕਿਸ ਤਰ੍ਹਾਂ ਦਾ ਜ਼ਿੰਦਗੀ ਵਿੱਚ ਕੋਈ ਬਦਨਾਮੀ ਮਿਲਣੀ ਹੈ, ਬਦਨਾਮੀ ਹੋਣੀ ਹੈ ਫਿਰ। ਜ਼ਿੰਦਗੀ ਵਿੱਚ ਕਿਸੇ ਦਾ ਮਾਣ ਮਿਲਣਾ, ਮਾਣ ਹੀ ਮਿਲਣਾ ਫਿਰ ਪਿਆਰਿਓ। ਜਿੱਥੇ ਜਿੱਥੇ ਮਾਲਕ ਨੇ ਲਾਇਆ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ।
ਅਖੀਰ ਵਿੱਚ ਕਹਿੰਦੇ ਭਾਈ ਉਹ ਕਰਤਾ ਅਕਾਲ ਪੁਰਖ ਵਾਹਿਗੁਰੂ ਰਚਨਹਾਰ, ਸ੍ਰਿਸ਼ਟੀ ਦਾ ਇਹ ਕੁਦਰਤ ਦਾ ਕਰਤਾ ਅਕਾਲ ਪੁਰਖ ਵਾਹਿਗੁਰੂ ਜੋ ਸਭ ਕਿਤੇ ਰਮਿਆ ਹੋਇਆ ਹੈ, ਜਿਹਦਾ ਜਿਹਦਾ ਕੋਈ ਆਕਾਰ ਵੀ ਨਹੀਂ ਗਾ। ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ, ਅਜੂਨੀ ਹੈ, ਸੈਭੰ ਹੈ, ਸੁਤੇ ਪ੍ਰਕਾਸ਼ ਹੈ, ਆਪਣੇ ਆਪ ਤੋਂ ਪੈਦਾ ਹੋਇਆ ਹੈ। ਸੋ ਉਸ ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ ਨੇ ਆਪ ਦੀ ਸ੍ਰਿਸ਼ਟੀ ਨੂੰ ਆਪ ਹੀ ਜਾਣਦਾ ਹੈ ਭਾਈ, ਆਪ ਹੀ ਜਾਣਦਾ ਅਕਾਲ ਪੁਰਖ ਵਾਹਿਗੁਰੂ। ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਈ। ਉਹ ਆਪਦੀ ਆ ਸ੍ਰਿਸ਼ਟੀ ਨੂੰ ਸਾਜੀ ਹੋਈ ਉਹਨੂੰ ਆਪ ਹੀ ਜਾਣਦਾ ਗਾ, ਕਿਹੋ ਜਿਹੇ ਸੰਸਾਰ ਦੇ ਵਿੱਚ ਵਰਤਾਰੇ ਹੋ ਰਹੇ ਹੈ। ਸੋ ਆਪਾਂ ਵੀ ਪਿਆਰਿਓ ਜਿੰਨੇ ਸਰੀਰ ਬੈਠੇ ਹੈ ਗੁਰੂ ਦੀ ਹਜ਼ੂਰੀ ਵਿੱਚ, ਆਪਦੇ ਮਨ ਨੂੰ ਸਮਝਾਈਏ ਗੁਰੂ ਦੇ ਗਿਆਨ ਦੁਆਰਾ, ਮਨ ਨੂੰ, ਮਨ ਦੇ ਖਿਆਲਾਂ ਨੂੰ ਚੰਗੇ ਪਾਸੇ ਲਾਈਏ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।